ਇਹ ਭਗਵੰਤ ਮਾਨ ਸਰਕਾਰ ਦੀ ਇੱਕ ਐਸੀ ਹਰਕਤ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਦੰਦ ਜੁੜ ਜਾਣਗੇ ਔਰ ਸਬੂਤ ਵੇਖ ਕੇ ਤੁਹਾਡੀਆਂ ਅੱਖਾਂ ਟੱਡੀਆਂ ਰਹਿ ਜਾਣਗੀਆਂ। ਹੁਣ ਸਵਾਲ ਹੈ ਕਿ ਕੀ ਭਗਵੰਤ ਮਾਨ ਅਸਤੀਫਾ ਦੇਣਗੇ? ਕੀ ਭਗਵੰਤ ਮਾਨ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਗੇ? ਤੁਸੀਂ ਅੱਜ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ ਕਿ ਤੁਹਾਨੂੰ ਕੀ ਲੱਗਦਾ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਬੇਅਦਬੀਆਂ ਰੋਕਣ ਦੇ ਮੁੱਦੇ ਤੇ ਸਰਕਾਰ ਬਣਾਈ ਔਰ ਅੱਜ ਸਬੂਤ ਸਾਹਮਣੇ ਆ ਗਏ। ਅਦਾਲਤ ਨੇ ਇਹ ਗੱਲ ਕਹੀ ਹੈ ਕਿ ਭਗਵੰਤ ਮਾਨ ਸਰਕਾਰ ਨੇ, ਪੰਜਾਬ ਸਰਕਾਰ ਨੇ ਬੇਅਦਬੀ ਦਾ ਕੇਸ ਰੋਕਣ ਦੇ ਲਈ ਅਦਾਲਤ ਨੂੰ ਚਿੱਠੀ ਲਿਖੀ ਕਿ ਅਸੀਂ ਬੇਅਦਬੀ ਦਾ ਇਹ ਕੇਸ ਹੋਰ ਅੱਗੇ ਚਲਾਉਣਾ ਨਹੀਂ ਚਾਹੁੰਦੇ ਔਰ ਇਹ ਕੇਸ ਬੰਦ ਕਰ ਦਿੱਤਾ ਜਾਵੇ। ਇਹ ਕੇਸ ਹੈ ਜੀ ਜਿਹੜੀ ਮਲੇਰਕੋਟਲਾ ਦੇ ਵਿੱਚ ਇੱਕ ਬੇਅਦਬੀ ਦੀ ਘਟਨਾ ਵਾਪਰੀ ਸੀ, ਉਹਦਾ ਕੇਸ ਮਲੇਰਕੋਟਲਾ ਦੀ ਅਦਾਲਤ 'ਚ ਚੱਲ ਰਿਹਾ ਸੀਗਾ। ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ, ਮੌਜੂਦਾ ਐਮਐਲਏ, ਉਹਦਾ ਨਾਂ ਸੀਗਾ ਔਰ ਉਹਨੂੰ ਹੁਣ ਅਦਾਲਤ ਨੇ ਸਜ਼ਾ ਵੀ ਦੇ ਦਿੱਤੀ ਹੈ, ਦੋਸ਼ੀ ਵੀ ਠਹਿਰਾ ਦਿੱਤਾ ਹੈ। ਤਾਂ ਉਹ ਜਿਹੜਾ ਫੈਸਲਾ ਅਦਾਲਤ ਵੱਲੋਂ ਲਿਖਿਆ ਗਿਆ, ਉਸ ਫੈਸਲੇ ਦੇ ਵਿੱਚ ਇਕੱਤੀ ਨੰਬਰ ਪੇਜ ਤੇ ਅਦਾਲਤ ਵੱਲੋਂ, ਜੱਜ ਸਾਹਿਬ ਵੱਲੋਂ ਫੈਸਲੇ 'ਚ ਲਿਖਿਆ ਗਿਆ ਕਿ ਪੰਜਾਬ ਸਰਕਾਰ ਨੇ ਸਾਨੂੰ ਇਹੀ ਕੇਸ ਬੰਦ ਕਰਨ ਦੇ ਲਈ ਚਿੱਠੀ ਲਿਖੀ ਸੀ। ਔਰ ਪਹਿਲਾਂ ਇਹਦਾ ਜਿਹੜਾ ਰੌਲਾ ਪਿਆ ਉਹ ਆ ਸੁਣ ਲਓ, ਆ ਵੇਖ ਲਓ, ਕਿਉਂਕਿ ਅਕਾਲੀ ਦਲ ਨੇ ਵੀ ਰੌਲਾ ਪਾਇਆ। ਅਕਾਲੀ ਦਲ ਦੇ ਜਿਹੜੇ ਸੀਨੀਅਰ ਆਗੂ ਐਡਵੋਕੇਟ ਅਰਸ਼ਦੀਪ ਕਲੇਰ ਹੈ, ਉਹਨਾਂ ਨੇ ਵੀ ਇਸ ਮੁੱਦੇ ਤੇ ਪੂਰਾ ਰੌਲਾ ਪਾ ਰਿਹਾ, ਹੱਥ 'ਚ ਸਬੂਤ ਲੈ ਕੇ।
ਤੇ ਪੰਜਾਬ ਸਰਕਾਰ ਦਾ ਪੰਜਾਬੀਆਂ ਦੇ ਨਾਲ ਇੱਕ ਹੋਰ ਵੱਡਾ ਧੋਖਾ।
ਆ ਦੇਖੋ।
ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਮਹਿਰੌਲੀ ਤੋਂ ਵਿਧਾਇਕ ਨਰੇਸ਼ ਯਾਦਵ ਨੂੰ ਕੱਲ ਕੋਰਟ ਨੇ ਬੇਅਦਬੀਆਂ ਦਾ ਦੋਸ਼ੀ ਪਾਇਆ ਤੇ ਸਜ਼ਾ ਸੁਣਾਈ ਹੈ, ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਉਹਨੂੰ ਕੋਰਟ ਦੇ ਵਿੱਚ ਬਚਾਉਣਾ ਚਾਹੁੰਦੀ ਸੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਕੋਰਟ ਦਾ ਆਰਡਰ ਹੈ। ਇਹ ਉਸ ਆਰਡਰ ਦਾ ਇਕੱਤੀਵਾਂ ਨੰਬਰ ਪੇਜ ਹੈ, ਜਿੱਥੇ ਬਿਲਕੁਲ ਸਪਸ਼ਟ ਲਿਖਿਆ ਕਿ ਪੰਜਾਬ ਸਰਕਾਰ ਨੇ ਐਪਲੀਕੇਸ਼ਨ ਮੂਵ ਕੀਤੀ ਸੀ ਕੋਰਟ ਦੇ ਵਿੱਚ। ਡਿਪਟੀ ਕਮਿਸ਼ਨਰ ਸਾਹਿਬ ਦੇ ਕਹਿਣ ਤੇ ਡਿਸਟ੍ਰਿਕਟ ਅਟਾਰਨੀ ਨੇ ਪਬਲਿਕ ਪ੍ਰੋਸੀਕਿਊਟਰ ਸਾਹਿਬ ਤੋਂ ਇੱਕ ਐਪਲੀਕੇਸ਼ਨ ਮੂਵ ਕਰਾਈ ਕਿ ਅਸੀਂ ਨਰੇਸ਼ ਯਾਦਵ ਦੇ ਖਿਲਾਫ ਕੇਸ ਨਹੀਂ ਚਲਾਉਣਾ ਚਾਹੁੰਦੇ। ਮੈਂ ਤੁਹਾਨੂੰ ਇੱਕ ਮਿੰਟ ਪੜ੍ਹ ਕੇ ਸੁਣਾ ਦਿੰਦਾ ਕਿ ਕੀ ਕਿਹਾ ਕੋਰਟ ਨੇ ਆਪਣੇ ਆਰਡਰ ਦੇ ਵਿੱਚ। Public prosecutor has filed an application for withdrawal of aforesaid appeal C R A two forty-seven twenty twenty-four State versus Nand Kishore and others, whereby it has been averred that she has received a letter from learned District Attorney Sangrur to withdraw the present appeal qua the respondent Naresh Yadav as per the directions given by the Deputy Magistrate cum Deputy Commissioner Malerkotla vide letter so and so. She has thus prayed that the aforesaid appeal so and so versus Nand Kishore and others may be permitted to withdraw qua the respondent accused Naresh Yadav.
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਰਹਿ ਗਿਆ ਕੋਈ ਜਵਾਬ ਦੇਣ ਨੂੰ ਇਸ ਤੋਂ ਬਾਅਦ?
ਹੁਣ ਤੁਸੀਂ ਦੇਖ ਲਿਆ, ਅਕਾਲੀ ਦਲ ਦੇ ਆਗੂ ਨੇ ਇਹ ਵਿਖਾਇਆ ਤੁਹਾਡੇ ਸਾਹਮਣੇ ਔਰ ਇਹਦੇ ਉੱਪਰ ਵੱਡਾ ਰੌਲਾ ਪੈ ਗਿਆ। ਹੁਣ ਸਵਾਲ ਹੈ, ਤੁਸੀਂ ਕੀ ਕਹੋਗੇ ਇਹਦੇ ਬਾਰੇ? ਕੀ ਭਗਵੰਤ ਮਾਨ ਸਰਕਾਰ ਨੂੰ ਇਹਦੇ ਤੇ ਜਵਾਬ ਨਹੀਂ ਦੇਣਾ ਚਾਹੀਦਾ? ਹੁਣ ਅਦਾਲਤ ਦੇ ਫੈਸਲੇ ਦੇ ਵਿੱਚ ਇਹ ਲਿਖਿਆ ਹੈ ਕਿ ਜ਼ਿਲ੍ਹੇ ਦੇ ਡੀਸੀ ਵੱਲੋਂ ਪੰਜਾਬ ਸਰਕਾਰ ਵੱਲੋਂ ਜਿਹੜਾ ਜ਼ਿਲ੍ਹਾ ਅਟਾਰਨੀ ਹੈ ਉਹਦੇ ਰਾਹੀਂ ਇੱਕ ਚਿੱਠੀ ਅਦਾਲਤ ਨੂੰ ਭੇਜੀ ਗਈ ਔਰ ਲਿਖਿਆ ਗਿਆ ਕਿ ਪੰਜਾਬ ਸਰਕਾਰ ਇਹ ਕੇਸ ਚਲਾਉਣਾ ਨਹੀਂ ਚਾਹੁੰਦੀ, ਇਹ ਕੇਸ ਨੂੰ ਬੰਦ ਕਰ ਦਿੱਤਾ ਜਾਵੇ। ਔਰ ਅਦਾਲਤ ਨੇ ਉਹ ਕੇਸ ਬੰਦ ਨਹੀਂ ਕੀਤਾ ਤਾਂ ਫਿਰ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਇਸ ਬੇਅਦਬੀ ਕੇਸ ਦੇ ਵਿੱਚ ਸਜ਼ਾ ਹੋਈ ਹੈ। ਇਹ ਬੇਅਦਬੀ ਹੋਈ ਸੀ ਮਲੇਰਕੋਟਲਾ ਦੇ ਵਿੱਚ ਔਰ ਮਲੇਰਕੋਟਲਾ ਦੇ ਵਿੱਚ ਬੇਅਦਬੀ ਹੋਈ ਸੀ ਕੁਰਾਨ ਸ਼ਰੀਫ ਦੀ, ਤੇ ਉਸ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਆ ਮਹਿਰੌਲੀ ਤੋਂ ਨਰੇਸ਼ ਯਾਦਵ, ਉਹਦਾ ਨਾਮ ਵੀ ਸ਼ਾਮਲ ਸੀਗਾ ਔਰ ਹੁਣ ਉਹਨੂੰ ਸਜ਼ਾ ਵੀ ਹੋ ਗਈ ਇਸ ਕੇਸ ਦੇ ਵਿੱਚ ਕੁਝ ਦਿਨ ਪਹਿਲਾਂ। ਪਰ ਹੁਣ ਤੱਕ ਨਾ ਤਾਂ ਭਗਵੰਤ ਮਾਨ ਦਾ ਇਹਦੇ ਤੇ ਬਿਆਨ ਆਇਆ, ਨਾ ਕੇਜਰੀਵਾਲ ਸਾਹਿਬ ਕੁਝ ਬੋਲੇ ਨੇ, ਨਾ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਦਾ ਕੋਈ ਇਹਦੇ ਤੇ ਬਿਆਨ ਆਇਆ। ਸਾਰੇ ਚੁੱਪ ਨੇ। ਜਿਹੜੀ ਸਜ਼ਾ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਹੋਈ ਹੈ ਉਹਦੇ ਤੇ ਵੀ ਚੁੱਪ, ਤੇ ਜਿਹੜੇ ਆ ਫੈਸਲਾ ਦਿਖਾ ਰਿਹਾ ਅਕਾਲੀ ਦਲ ਦਾ ਲੀਡਰ ਵੀ ਇਕੱਤੀ ਨੰਬਰ ਪੇਜ ਜਿਹੜਾ ਅਦਾਲਤ ਦਾ ਫੈਸਲਾ ਉਹਦੇ ਤੇ ਲਿਖਿਆ ਕਿ ਪੰਜਾਬ ਸਰਕਾਰ ਨੇ ਸਾਨੂੰ ਕੇਸ ਬੰਦ ਕਰਨ ਲਈ ਕਿਹਾ ਸੀ, ਉਹਦੇ ਉੱਪਰ ਵੀ ਹੁਣ ਤੱਕ ਆਮ ਆਦਮੀ ਪਾਰਟੀ ਨਹੀਂ ਬੋਲੀ, ਹੁਣ ਤੱਕ ਉਹਦਾ ਕੋਈ ਜਵਾਬ ਨਹੀਂ ਆਇਆ। ਆਮ ਆਦਮੀ ਪਾਰਟੀ ਇਹਦੇ ਤੇ ਬੋਲੇਗੀ ਵੀ ਕੀ? ਹੁਣ ਬੋਲਣ ਜੋਗਾ ਰਿਹਾ ਵੀ ਕੀ ਆ? ਅਦਾਲਤ ਨੇ ਤਾਂ ਫੈਸਲੇ 'ਚ ਲਿਖ ਦਿੱਤਾ ਬਈ ਪੰਜਾਬ ਸਰਕਾਰ ਨੇ ਸਾਨੂੰ ਕੇਸ ਬੰਦ ਕਰਨ ਲਈ ਕਿਹਾ। ਹੁਣ ਕੱਲਾ ਡੀਸੀ ਤਾਂ ਇਹ ਗੱਲ ਕਰ ਨਹੀਂ ਸਕਦਾ, ਕੱਲਾ ਡੀਸੀ ਤਾਂ ਕੇਸ ਬੰਦ ਕਰਨ ਲਈ ਅਦਾਲਤ ਨੂੰ ਕਹਿ ਨਹੀਂ ਸਕਦਾ। ਪੰਜਾਬ ਸਰਕਾਰ ਦੇ, ਭਗਵੰਤ ਮਾਨ ਸਰਕਾਰ ਦੇ ਹੁਕਮਾਂ ਤੋਂ ਬਿਨਾਂ ਡੀਸੀ ਦੀ ਕੋਈ ਹਿੰਮਤ ਨਹੀਂ ਕਿ ਉਹ ਅਦਾਲਤ ਨੂੰ ਚਿੱਠੀ ਲਿਖ ਦੇ ਕਿ ਅਸੀਂ ਇਹ ਕੇਸ ਬੰਦ ਕਰਨਾ ਚਾਹੁੰਦੇ ਹਾਂ। ਤਾਂ ਇਸ ਮਸਲੇ ਦੇ ਉੱਪਰ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਘਿਰੀ ਵੀ ਹੈ, ਘਿਰਨੀ ਚਾਹੀਦੀ ਵੀ ਹੈ, ਉਹਨੂੰ ਜਵਾਬ ਵੀ ਦੇਣਾ ਚਾਹੀਦਾ ਲੋਕਾਂ 'ਚ ਆ ਕੇ। ਤੁਸੀਂ ਤਾਂ ਸਰਕਾਰ ਬਣਾਈ ਸੀ ਕਿ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਅੰਦਰ ਕਰਾਂਗੇ, ਅਸੀਂ ਬੇਅਦਬੀ ਦੇ ਦੋਸ਼ੀਆਂ ਤੇ ਸਖਤ ਕਾਰਵਾਈਆਂ ਕਰਾਂਗੇ, ਪਰ ਪਹਿਲਾਂ ਤਾਂ ਤੁਹਾਡਾ ਹੀ ਐਮਐਲਏ ਬੇਅਦਬੀ ਦੇ ਦੋਸ਼ ਦੇ ਵਿੱਚ ਉਹਨੂੰ ਸਜ਼ਾ ਹੋ ਗਈ, ਤੇ ਦੂਜਾ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਸਰਕਾਰ ਅਦਾਲਤ ਨੂੰ ਚਿੱਠੀ ਲਿਖ ਰਹੀ ਹੈ ਡੀਸੀ ਦੇ ਰਾਹੀਂ ਕਿ ਅਸੀਂ ਇਹ ਕੇਸ ਬੰਦ ਕਰਨਾ ਚਾਹੁੰਦੇ ਹਾਂ ਬੇਅਦਬੀ ਦਾ। ਵਾਹ ਬਈ ਵਾਹ, ਇਹ ਤਾਂ ਸੱਚਮੁੱਚ ਬੜਾ ਹੈਰਾਨੀਜਨਕ ਮਾਮਲਾ, ਸ਼ਰਮਨਾਕ ਵੀ ਹੈ ਔਰ ਪੰਜਾਬ ਸਰਕਾਰ ਨੂੰ ਇਹਦੇ ਤੇ ਲਾਜ਼ਮੀ ਜਵਾਬ ਦੇਣਾ ਚਾਹੀਦਾ ਹੈ। ਮੈਂ ਤੁਹਾਨੂੰ ਦੱਸ ਦਿਆਂ, ਨਰੇਸ਼ ਜਿਹੜਾ ਨਰੇਸ਼ ਯਾਦਵ ਹੈ, ਇਹ ਦਿੱਲੀ ਦੇ ਮਹਿਰੌਲੀ ਤੋਂ ਐਮਐਲਏ ਹੈ, ਜਿਹਨੂੰ ਹੁਣ ਸਜ਼ਾ ਹੋਈ ਹੈ ਬੇਅਦਬੀ ਦੇ ਕੇਸ 'ਚ। ਔਰ ਪਹਿਲਾਂ ਇਹਨਾਂ ਨੇ ਜਦੋਂ ਇਹ ਕੇਸ ਚੱਲਿਆ ਸੀ ਤਾਂ ਉਦੋਂ ਆਮ ਆਦਮੀ ਪਾਰਟੀ ਇਹ ਕਹਿੰਦੀ ਰਹੀ ਕਿ ਬਿਲਕੁਲ ਝੂਠਾ ਫਸਾਇਆ ਜਾ ਰਿਹਾ ਸਾਡਾ ਐਮਐਲਏ, ਅਦਾਲਤ ਚੋਂ ਉਹ ਬਿਲਕੁਲ ਬਾਇੱਜ਼ਤ ਬਰੀ ਹੋਵੇਗਾ। ਪਰ ਅੱਜ ਹੁਣ ਦੁਬਾਰਾ ਅਦਾਲਤ ਨੇ ਉਸ ਨੂੰ ਸਜ਼ਾ ਕਰ ਦਿੱਤੀ ਹੈ, ਦੋਸ਼ੀ ਠਹਿਰਾ ਦਿੱਤਾ ਹੈ। ਤੇ ਹੁਣ ਕੀ ਕਿਹਾ ਜਾਵੇ? ਹੁਣ ਦੇਖੋ, ਸਾਰੀਆਂ ਹੀ ਪਾਰਟੀਆਂ ਬੇਅਦਬੀ ਦੇ ਮੁੱਦੇ ਤੇ ਸਿਆਸਤ ਕਰਦੀਆਂ ਰਹੀਆਂ। ਅਕਾਲੀ ਦਲ ਨੇ ਵੀ ਪਹਿਲਾਂ ਕੀਤੀ ਹੈ, ਕਾਂਗਰਸ ਨੇ ਵੀ ਕੀਤੀ ਹੈ, ਆਮ ਆਦਮੀ ਪਾਰਟੀ ਨੇ ਵੀ ਕੀਤੀ ਹੈ। ਹੁਣ ਆਪਾਂ ਅਗਲੇ ਮੁੱਦੇ ਤੇ ਆਉਣੇ ਆ। ਉਧਰ ਭਾਈ ਬੀਜੇਪੀ ਦੇ ਬਹੁਤ ਵੱਡੇ ਆਗੂਆਂ ਨੇ ਕਹਿ ਦਿੱਤਾ ਕਿ ਅਸੀਂ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਤਿਆਰ ਹਾਂ। ਬੀਜੇਪੀ ਦੇ ਆਗੂ ਜਿਹੜੇ ਰਵਨੀਤ ਬਿੱਟੂ ਹੈ, ਉਹਨੇ ਕਿਹਾ ਕਿ ਕਿਸਾਨਾਂ ਦੇ ਨਾਲ ਭਾਜਪਾ ਗੱਲ ਕਰਨ ਨੂੰ ਤਿਆਰ ਹੈ। ਹੁਣ ਸੱਚੀ ਤਿਆਰ ਹੈ ਕਿ ਇਹ ਬਿੱਟੂ ਨੇ ਆਪੇ ਛੁਰਲੀ ਛੱਡੀ ਹੈ, ਇਹ ਤਾਂ ਨਹੀਂ ਪੱਕਾ ਪਤਾ, ਕਿਉਂਕਿ ਬਿੱਟੂ ਅਕਸਰ ਕਈ ਵਾਰ ਇਹੋ ਜਿਹੀਆਂ ਗੱਲਾਂ ਕਰ ਦਿੰਦਾ ਹੁੰਦਾ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੁੰਦਾ, ਕੋਈ ਵਜ਼ਨ ਨਹੀਂ ਹੁੰਦਾ, ਉਹ ਐਵੇਂ ਹਵਾ 'ਚ ਹੁੰਦੀਆਂ ਨੇ। ਪਰ ਹੁਣ ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਨੇ ਵੀ ਅੱਜ ਕਹਿ ਦਿੱਤਾ, ਉਹ ਕਹਿੰਦਾ ਬਾਕੀ ਦੀਆਂ ਗੱਲਾਂ ਛੱਡੋ, ਪਹਿਲਾਂ ਕਿਸਾਨਾਂ ਦੇ ਮੁੱਦੇ ਤੇ ਆਓ। ਤਾਂ ਕੀ ਹੁਣ ਭਾਜਪਾ ਸਰਕਾਰ, ਕੇਂਦਰ ਸਰਕਾਰ, ਮੋਦੀ ਸਰਕਾਰ ਕਿਸਾਨਾਂ ਦੇ ਨਾਲ ਗੱਲ ਕਰੇਗੀ? ਕੀ ਕਿਸਾਨਾਂ ਦੀਆਂ ਮੰਗਾਂ ਹੱਲ ਕਰੇਗੀ? ਕੀ ਕਿਸਾਨਾਂ ਦੇ ਨਾਲ ਤੁਰੰਤ ਮੀਟਿੰਗ ਕਰੇਗੀ? ਕਿਉਂਕਿ ਕਿਸਾਨਾਂ ਨੇ ਮਰਨ ਵਰਤ ਜਗਜੀਤ ਸਿੰਘ ਡੱਲੇਵਾਲ ਨੇ ਖਨੌਰੀ ਸ਼ੁਰੂ ਕੀਤਾ ਹੋਇਆ ਔਰ ਛੇ ਦਸੰਬਰ ਨੂੰ ਦੁਬਾਰਾ ਫਿਰ ਦਿੱਲੀ ਕੂਚ ਕਰਨ ਦਾ ਸੱਦਾ ਪੈਦਲ ਤੁਰ ਕੇ। ਤਾਂ ਹੁਣ ਇੱਥੇ ਬਹੁਤ ਵੱਡਾ ਅਹਿਮ ਸਵਾਲ ਇਹ ਖੜਾ ਹੋ ਜਾਂਦਾ ਕਿ ਕੀ ਹੁਣ ਕੇਂਦਰ ਸਰਕਾਰ ਕਿਸਾਨਾਂ ਦਾ ਮਸਲਾ ਹੱਲ ਕਰੇਗੀ? ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ, ਐਮਐਸਪੀ ਗਰੰਟੀ ਕਾਨੂੰਨ ਜਾਂ ਦੂਜੀਆਂ ਮੰਗਾਂ ਸਾਰੀਆਂ, ਉਹਨਾਂ ਦੇ ਉੱਪਰ ਸੰਜੀਦਗੀ ਨਾਲ ਵਿਚਾਰ ਕਰਕੇ ਹੱਲ ਕੀਤਾ ਜਾਏਗਾ। ਮੀਟਿੰਗਾਂ ਬਹੁਤ ਹੋ ਚੁੱਕੀਆਂ ਨੇ, ਗੱਲ ਬਹੁਤ ਵਾਰ ਹੋ ਚੁੱਕੀ ਆ, ਸਵਾਲ ਹੱਲ ਦਾ ਹੈ। ਰਵਨੀਤ ਬਿੱਟੂ ਜੀ, ਸੁਨੀਲ ਜਾਖੜ ਜੀ, ਮੀਟਿੰਗਾਂ ਪਹਿਲਾਂ ਵੀ ਬਥੇਰੀਆਂ ਹੋ ਚੁੱਕੀਆਂ ਨੇ, ਪਤਾ ਕੇਂਦਰ ਨੂੰ ਵੀ ਸਾਰਾ ਪਤਾ, ਤੁਹਾਨੂੰ ਵੀ ਸਾਰਾ ਤੇ ਪਤਾ ਸਾਨੂੰ ਵੀ ਸਾਰਾ। ਸਵਾਲ ਮਸਲਾ ਹੱਲ ਕਰਨ ਦਾ ਹੈ। ਔਰ ਕੀ ਜਿਹੜੀ ਬੀਜੇਪੀ ਸਰਕਾਰ ਆ ਕਿਸਾਨਾਂ ਦੇ ਨਾਲ ਮੀਟਿੰਗ ਕਰਕੇ ਇਸ ਮਸਲੇ ਦਾ ਹੱਲ ਕਰੇਗੀ? ਉਧਰ ਕੇਜਰੀਵਾਲ ਨੇ ਵੱਡਾ ਬਿਆਨ ਜਾਰੀ ਕਰ ਦਿੱਤਾ। ਉਹ ਕਹਿੰਦੇ ਦਿੱਲੀ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਅਸੀਂ ਕਿਸੇ ਵੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਕਰਾਂਗੇ, ਇਕੱਲੇ ਚੋਣਾਂ ਲੜਾਂਗੇ। ਪਰ ਕੇਜਰੀਵਾਲ ਦੇ ਇਸ ਬਿਆਨ ਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਇੱਥੋਂ ਤੱਕ ਹੋਈਆਂ ਨੇ ਗੱਲਾਂ, ਕਿਉਂਕਿ ਕੇਜਰੀਵਾਲ ਸਾਹਿਬ ਨੇ ਪਹਿਲਾਂ ਵੀ ਜਦੋਂ ਪਹਿਲੀ ਵਾਰ ਸਰਕਾਰ ਬਣਾਈ ਸੀ ਤੇ ਫਿਰ ਦੂਜੀ ਵਾਰ ਬਣਾਈ ਸੀ ਦਿੱਲੀ ਦੇ ਵਿੱਚ, ਉਦੋਂ ਇਹ ਕਿਹਾ ਸੀ ਕਿ ਕਿਸੇ ਨਾਲ ਗੱਠਜੋੜ ਨਹੀਂ ਕਰਾਂਗੇ। ਇੱਥੋਂ ਤੱਕ ਕਿ ਸਹੁੰ ਵੀ ਖਾਧੀ ਸੀ ਆਪਣੇ ਪਰਿਵਾਰ ਦੀ, ਪਰ ਉਸ ਤੋਂ ਬਾਅਦ ਫਿਰ ਕਾਂਗਰਸ ਦਾ ਸਾਥ ਲੈ ਲਿਆ ਸੀ। ਅੱਜ ਵੀ ਇੰਡੀਆ ਗੱਠਜੋੜ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਦੇ ਗੱਠਜੋੜ ਦੇ ਨਾਲ ਚੋਣਾਂ ਲੜਦੀ, ਐਮਪੀ ਦੀਆਂ ਲੜੀਆਂ, ਹੋਰ ਵੀ ਲੜੀਆਂ। ਔਰ ਹੁਣ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਸਾਹਿਬ ਤੇ ਇਹ ਯਕੀਨ ਕੌਣ ਕਰੇਗਾ ਕਿ ਹੁਣ ਗੱਠਜੋੜ ਨਹੀਂ ਹੋਊਗਾ, ਕਿਉਂਕਿ ਪਹਿਲਾਂ ਕੀਤਾ। ਜੇ ਪਹਿਲਾਂ ਕੀਤਾ ਨਾ ਹੁੰਦਾ ਤਾਂ ਫਿਰ ਇਹ ਸਵਾਲ ਨਹੀਂ ਸੀ ਉੱਠਣੇ। ਹੋਰ ਵੀ ਬਹੁਤ ਸਾਰੀਆਂ ਗੱਲਾਂ ਕੇਜਰੀਵਾਲ ਸਾਹਿਬ ਨੇ ਪੰਜਾਬ ਨੂੰ ਗਰੰਟੀਆਂ ਦਿੱਤੀਆਂ ਸੀ, ਜਿਨ੍ਹਾਂ ਦੇ ਵਿੱਚੋਂ ਵੱਡੀ ਗਿਣਤੀ ਗਰੰਟੀਆਂ ਅਜੇ ਉਸੇ ਤਰ੍ਹਾਂ ਗਰੰਟੀ ਕਾਰਡ ਤੇ ਲਿਖੀਆਂ ਪਈਆਂ ਨੇ, ਮਿਲੀਆਂ ਨਹੀਂ। ਔਰਤਾਂ ਨੂੰ ਹਰ ਮਹੀਨੇ ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਗਰੰਟੀ ਸੀ, ਪਰ ਉਹ ਗਰੰਟੀ ਕਾਰਡ ਤੇ ਹੀ ਲਿਖੀ ਪਈ ਹੈ, ਲਾਗੂ ਨਹੀਂ ਹੋਈ। ਸਰਕਾਰ ਦੇ ਅੱਧੇ ਨਾਲੋਂ ਵੱਧ ਟਾਈਮ ਬੀਤ ਗਿਆ, ਪਰ ਅਜੇ ਤੱਕ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਹੀਂ ਮਿਲਿਆ। ਐਦਾਂ ਤਾਂ ਪਹਿਲੀਆਂ ਵੀ ਕਈ ਸਰਕਾਰਾਂ ਜਦੋਂ ਕੁਝ ਮਹੀਨੇ ਰਹਿ ਜਾਂਦੇ ਨੇ ਤਾਂ ਉਦੋਂ ਲੋਕ ਵਿਖਾਵੇ ਲਈ ਆਪਦੀ ਗੱਲ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਵੇਂ ਸੁਖਬੀਰ ਬਾਦਲ ਨੇ ਪਾਣੀ 'ਚ ਬੱਸਾਂ ਚਲਾਉਣ ਦੀ ਕੀਤੀ ਸੀ ਕਿ ਇੱਕ ਘੜੁੱਕਾ ਜਿਹਾ ਲਿਆ ਕੇ ਜਦੋਂ ਅਕਾਲੀ ਦਲ ਦੀ ਸਰਕਾਰ ਜਾਣ ਵਾਲੀ ਸੀ, ਵੋਟਾਂ ਪੈਣ ਵਾਲੀਆਂ ਸੀ, ਤਾਂ ਇੱਕ ਘੜੁੱਕਾ ਜਿਹਾ ਬਣਾ ਕੇ ਤੋਂ ਪਾਣੀ 'ਚ ਛੱਡਤਾ ਸੀਗਾ ਵੀ ਇਹ ਅਸੀਂ ਪਾਣੀ 'ਚ ਬੱਸਾਂ ਚਲਾਤੀਆਂ ਨੇ। ਇਸੇ ਤਰ੍ਹਾਂ ਹੁਣ ਕੇਜਰੀਵਾਲ ਸਾਹਿਬ ਨੇ ਗਰੰਟੀ ਦਿੱਤੀ ਸੀ ਕਿ ਸਾਰੇ ਮੁਲਾਜ਼ਮ ਜਿਹੜੇ ਕੱਚੇ ਨੇ ਪੰਜਾਬ 'ਚੋਂ ਪੱਕੇ ਕਰ ਦਿੱਤੇ ਜਾਣਗੇ, ਪਰ ਨਹੀਂ ਹੋਏ। ਕੇਜਰੀਵਾਲ ਸਾਹਿਬ ਨੇ ਗਰੰਟੀ ਦਿੱਤੀ ਸੀ ਕਿ ਅਸੀਂ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਪੰਜਾਬ 'ਚ ਨਸ਼ੇ ਖਤਮ ਕਰ ਦਿਆਂਗੇ, ਪਰ ਨਾ ਨਸ਼ੇ ਖਤਮ ਹੋਏ ਆ, ਨਾ ਬੇਰੁਜ਼ਗਾਰੀ ਖਤਮ ਹੋਈ ਆ। ਅਨਮੋਲ ਗਗਨ ਮਾਨ ਨੇ ਇਹ ਕਿਹਾ ਸੀ ਕਿ ਮੈਨੂੰ ਕੇਜਰੀਵਾਲ ਨੇ ਕਹਿ ਕੇ ਭੇਜਿਆ ਕਿ ਪੰਜ ਮਿੰਟਾਂ 'ਚ ਅਸੀਂ ਕਿਸਾਨਾਂ ਨੂੰ ਐਮਐਸਪੀ ਦੇ ਦਿਆਂਗੇ ਜੇ ਸਾਡੀ ਸਰਕਾਰ ਬਣਾ ਦੇਣ ਤਾਂ, ਤੇ ਉਹ ਗਰੰਟੀ, ਉਹ ਵਾਅਦਾ ਵੀ ਹਵਾ ਹੋ ਗਿਆ। ਉਸ ਤੋਂ ਬਾਅਦ ਉਹ ਬੀਬੀ ਅਨਮੋਲ ਗਗਨ ਮਾਨ ਆਪ ਹੀ ਕਹਿਣ ਲੱਗ ਪਈ ਕਿ ਅਸੀਂ ਭੁਲੇਖੇ 'ਚ ਸੀ, ਮੈਨੂੰ ਨਹੀਂ ਪਤਾ ਸੀ ਕਿ ਐਮਐਸਪੀ ਕਿਵੇਂ ਮਿਲਣੀ ਹੈ ਤੇ ਕਿੰਨਾ ਵੱਡਾ ਕੰਮ ਹੈ, ਮੈਂ ਤਾਂ ਐਵੇਂ ਹੀ ਬੋਲਤਾ ਸੀ। ਹੁਣ ਐਵੇਂ ਹੀ ਬੋਲਤਾ ਸੀ, ਇਹਦਾ ਮਤਲਬ ਕੇਜਰੀਵਾਲ ਦੇ ਨਾਂ ਤੇ ਝੂਠ ਬੋਲਤਾ ਸੀ, ਜਾਂ ਕੇਜਰੀਵਾਲ ਨੇ ਕਹਿ ਕੇ ਭੇਜਿਆ ਸੀ ਕਿ ਆਹ ਗੱਪ ਰੇੜ ਦਿਓ ਜਾ ਕੇ ਪੰਜਾਬ 'ਚ, ਟਾਇਰ ਲਾ ਕੇ ਛੱਡ ਦਿਓ, ਵੋਟਾਂ ਵੱਡੇ ਪੱਧਰ ਤੇ ਪੈ ਜਾਣਗੀਆਂ, ਉਦੋਂ ਬਾਅਦ ਆਪਾਂ ਕਹਿ ਦਾਂਗੇ ਸਾਨੂੰ ਤਾਂ ਪਤਾ ਨਹੀਂ ਸੀ ਵੀ ਐਮਐਸਪੀ ਮਿਲਦੀ ਕਿਵੇਂ ਆ। ਹੁਣ ਇਹਦੇ ਬਾਰੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਸੋ ਅੱਜ ਸੁਖਬੀਰ ਬਾਦਲ ਦੇ ਮੁੱਦੇ ਤੇ ਫੈਸਲਾ ਆ ਰਿਹਾ, ਜਿਹੜੇ ਸਿੰਘ ਸਾਹਿਬਾਨ ਨੇ ਉਹ ਮੀਟਿੰਗ ਕਰ ਰਹੇ ਨੇ, ਸੁਖਬੀਰ ਬਾਦਲ ਨੂੰ ਕਿੰਨੀ ਸਜ਼ਾ ਦਿੱਤੀ ਜਾਣੀ ਹੈ, ਅੱਜ ਇਹਦੇ ਬਾਰੇ ਵਿਚਾਰ ਹੋ ਰਿਹਾ। ਸ਼ਾਮ ਤੱਕ ਵੱਡਾ ਪਟਾਕਾ ਪੈਣਾ, ਕਿਉਂਕਿ ਸੁਖਬੀਰ ਬਾਦਲ ਇੱਕ ਵੱਡੇ ਨੇਤਾ ਪੰਜਾਬ ਦੇ, ਸਿਆਸੀ ਆਗੂ ਹੈ, ਅਕਾਲੀ ਦਲ ਦੇ ਪ੍ਰਧਾਨ ਹੈ, ਭਾਵੇਂ ਹੁਣ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਹੋਇਆ, ਉਹ ਅਸਤੀਫੇ ਤੇ ਵੀ ਸਵਾਲ ਉੱਠੇ ਨੇ, ਪਰ ਹੁਣ ਸਾਰਿਆਂ ਦੀਆਂ ਨਜ਼ਰਾਂ ਇਸ ਤੇ ਨੇ ਕਿ ਅਕਾਲ ਤਖਤ ਸਾਹਿਬ ਵੱਲੋਂ, ਸਿੰਘ ਸਾਹਿਬਾਨਾਂ ਵੱਲੋਂ ਸੁਖਬੀਰ ਬਾਦਲ ਨੂੰ ਕੀ ਸਜ਼ਾ ਦਿੱਤੀ ਜਾਵੇਗੀ। ਕੀ ਸੁਖਬੀਰ ਬਾਦਲ ਨੂੰ ਸਿਰਫ ਜੋੜੇ ਝਾੜਨ ਦੀ ਜਾਂ ਲੰਗਰ ਵਰਤਾਉਣ ਦੀ ਸਜ਼ਾ ਹੀ ਦਿੱਤੀ ਜਾਵੇਗੀ, ਕੀ ਸੁਖਬੀਰ ਬਾਦਲ ਨੂੰ ਵਿਰਸਾ ਸਿੰਘ ਵਲਟੋਹਾ ਨਾਲੋਂ ਵੱਡੀ ਸਜ਼ਾ ਦਿੱਤੀ ਜਾਵੇਗੀ? ਕਿਉਂਕਿ ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲ ਲਈ ਅਕਾਲੀ ਦਲ ਚੋਂ ਬਾਹਰ ਕੱਢਣ ਦੀ ਸਜ਼ਾ ਜਿਹੜੀ ਆ ਉਹ ਦਿੱਤੀ ਹੈ। ਤੇ ਵਿਰਸਾ ਸਿੰਘ ਵਲਟੋਹਾ ਦੀ ਗਲਤੀ ਇੰਨੀ ਸੀ ਕਿ ਉਸਨੇ ਕੁਝ ਸਿੰਘ ਸਹਿਬਾਨਾਂ ਨੂੰ ਉੱਚਾ ਨੀਵਾਂ ਆਖਿਆ ਸੀ, ਪਰ ਜਿਹੜੇ ਦੋਸ਼ਾਂ ਲਈ ਸੁਖਬੀਰ ਬਾਦਲ ਨੂੰ ਤਨਖਾਹੀਆ ਯਾਨੀ ਕਿ ਦੋਸ਼ੀ ਕਰਾਰ ਦਿੱਤਾ ਹੈ, ਉਹ ਤਾਂ ਬਹੁਤ ਵੱਡੇ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਸ ਦਿਨ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਸੀ, ਉਸ ਦਿਨ ਉਹਦੇ ਤੇ ਇਹ ਦੋਸ਼ ਸੀ ਕਿ ਉਸਨੇ ਸਿੱਖ ਪੰਥ ਦਾ ਘਾਣ ਕੀਤਾ, ਉਹਨੇ ਕੌਮ ਨੂੰ ਵੱਡੀ ਢਾਹ ਲਾਈ ਹੈ। ਤਾਂ ਫਿਰ ਵਿਰਸਾ ਸਿੰਘ ਵਲਟੋਹਾ ਨਾਲੋਂ ਇਹ ਦੋਸ਼ ਕਿੰਨੇ ਵੱਡੇ ਨੇ? ਤਾਂ ਹੁਣ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਸੁਖਬੀਰ ਬਾਦਲ ਨੂੰ? ਤੁਸੀਂ ਆਪਣਾ ਵਿਚਾਰ ਲਿਖਿਓ। ਸਿੱਖ ਸੰਗਤ ਵੱਡੀ ਗਿਣਤੀ ਇਹ ਚਾਹੁੰਦੀ ਹੈ ਕਿ ਸੁਖਬੀਰ ਬਾਦਲ ਨੂੰ ਵਿਰਸਾ ਸਿੰਘ ਵਲਟੋਹਾ ਨਾਲੋਂ ਦਸ ਗੁਣਾ ਵੱਧ ਸਜ਼ਾ ਮਿਲੇ। ਕੱਲੇ ਸੁਖਬੀਰ ਨੂੰ ਨਹੀਂ, ਸੁਖਬੀਰ ਦੇ ਨਾਲ ਜਿਹੜੇ ਸੱਜੇ ਖੱਬੇ ਸੀ ਉਦੋਂ, ਜਿਹੜੇ ਇਸ ਟਾਈਮ ਬਾਗੀ ਅਕਾਲੀ ਬਣੇ ਬੈਠੇ ਨੇ, ਉਹ ਵੀ ਸਾਰੇ ਵਿੱਚੇ ਜ਼ਿੰਮੇਵਾਰ ਨੇ। ਤੇ ਜਿਵੇਂ ਉਸ ਟਾਈਮ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਤੋਂ, ਉਹਨਾਂ ਤੋਂ ਵੀ ਜਵਾਬ ਮੰਗਿਆ ਮੌਜੂਦਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ, ਤਾਂ ਜ਼ਿੰਮੇਵਾਰ ਕਿਤੇ ਨਾ ਕਿਤੇ ਉਸ ਟਾਈਮ ਦੇ ਉਹ ਜਥੇਦਾਰ ਸਾਹਿਬ ਵੀ ਹੈਗੇ ਨੇ, ਕਿਉਂਕਿ ਜੇ ਉਹਨਾਂ ਨੇ ਉਸ ਟਾਈਮ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ, ਕਿਸੇ ਦੇ ਕਹਿਣ ਤੇ ਵੀ ਦਿੱਤੀ, ਫਿਰ ਕਿਉਂ ਦਿੱਤੀ? ਇੱਕ ਸਵਾਲ ਤਾਂ ਵੱਡਾ ਖੜਾ ਹੋਇਆ ਨਾ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ, ਸ਼ੁਕਰੀਆ।